ਟੈਂਪਰੇਰੀ ਇਸ਼ਕ ਐ, ਜਵਾਨੀ ਵਿੱਚ ਰਿਸਕ ਐ, ਕਰ ਕਰ ਯੂਜ਼ ਹਰ ਬੰਦਾ ਜਾਂਦਾ ਖਿਸਕ ਐ। ਦਿਲ ਕਿਹੜਾ ਦੇਖੇ ਬੋਲ ਸੂਟ ਤਾਂ ਭੁਲੇਖੇ।
ਟੈਂਪਰੇਰੀ ਇਸ਼ਕ ਐ। ਥੁੱਕ ਲਾ, ਪਤਾ ਤਾਂ ਲੱਗੇ ਵੀ ਰੋਂਦੀ ਐ। ਟੈਂਪਰੇਰੀ ਇਸ਼ਕ ਐ, ਜਵਾਨੀ ਵਿੱਚ ਰਿਸਕ ਐ, ਰਿਸਕ ਆ। ਦੇਖ ਲੋ ਕਰਦੀ ਕੀ ਐ ਕਿਰਲੀ ਜੋ, ਪਿੱਛੇ ਦਾਦੀ ਵੀ ਕਹਿੰਦੀ ਹੂ ਵੀ ਸ਼ੁਕਰ ਐ ਮੈਂ ਪਹਿਲਾਂ ਹੀ ਬਾਗੀ, ਆਹ ਕੁਝ ਦੇਖਣ ਨਾਲੋਂ ਤਾਂ ਮੈਂ ਬਾਂਝੀ ਰਹਿ ਗਈ। ਦੇਖ ਲੋ ਕਿਰਲੀ ਜੀ ਕਿਵੇਂ ਲੱਗੀ ਪਈ ਐ। ਕੀ ਲੈ ਲਿਆ ਜਵਾਨੀ 'ਚ ਰਿਸਕ? ਕੰਮ ਨਹੀਂ ਪੂਰਾ ਕਰਕੇ ਗਈ ਸਕੂਲ ਦਾ ਵੀ ਅੱਜ ਮਾਸਟਰ ਕੁੱਟੂ, ਰਿਸਕ ਲੈ ਲਿਆ। ਯੂਜ਼ ਕਰ ਕਰ ਹਰ ਬੰਦਾ ਜਾਂਦਾ ਖਿਸਕ। ਕੀ ਯੂਜ਼ ਕਰ ਲਿਆ ਤੇਰਾ? ਪੈਨ ਯੂਜ਼ ਕਰ ਲਿਆ ਕਿਸੇ ਨੇ? ਆ ਦੇਖ ਲਓ ਅੱਜ ਕੱਲ੍ਹ ਦੀਆਂ ਜਵਾਕੜੀਆਂ ਕਿਵੇਂ ਲੱਗੀਆਂ ਪਈਆਂ ਨੇ। ਜਵਾਨੀ ਵਿੱਚ ਰਿਸਕ ਹੈ। ਜਵਾਨੀ ਨੂੰ ਹੋ ਗਈ ਤੂੰ 25 ਸਾਲ ਦੀ ਅਜੇ। ਦੁੱਧ ਵਾਲੇ ਦੰਦ ਹਜੇ ਤੇਰੇ ਨਿਕਲੇ ਨਹੀਂ, ਮਾਂ ਹਜੇ ਗੁੱਤਾਂ ਕਰਦੀ ਆ ਤੇਰੀਆਂ, ਤੂੰ ਜਵਾਨੀ 'ਚ ਰਿਸਕ ਲੈਣ ਨੂੰ ਫਿਰਦੀ ਐ। ਤੇਰੀ ਉਮਰ ਹਜੇ ਰਿਸਕਾਂ ਲੈਣ ਦੀ ਐ, ਰਿਸਕੇ 'ਚ ਬਹਿ ਕੇ ਸਕੂਲ ਜਾਣ ਦੀ ਐ। ਰਿਸਕ ਲਊਗੀ ਇਹ ਕਿਰਲੀ ਜੀ, ਕਿਵੇਂ ਲੱਗੀ ਐ ਧੜੂਕੇ ਮਾਰਨ। ਜਵਾਨੀ ਵਿੱਚ ਰਿਸਕ ਆ।